बुलाओ जरा इधर। हाँ, हाँ। गुलशन गर्ग, सभी को बुलाइए जरा। इन सभी को ऊपर लेके आओ जरा, मेरे पास लेकर आओ। बाबा काली जी, वो भी हमारे पास आ जाए। दर्शन सिंगला साहब, वो भी आ जाए। जिन जिन को आवाज पड़ रही है, सभी स्टेज के ऊपर आ जाए। जोनी प्रधान जी, वो भी आ जाए। जितेंद्र जी, चेयरमैन साहब, ग्रीन वैली स्कूल, वो भी जरा ऊपर आ जाए, मंच के ऊपर आ जाए। आओ, माता रानी की हाजिरी भरते हैं, माँ के सेवादार आ गए। माई को बुलाने के लिए माई के सेवादार आ रहे हैं। और जो बैठे हैं वो तालियों का साथ देंगे, जरा हाथ ऊपर, 1, 2, 3, 4। क्या बात! हरी संग भाई साहब, आ जाओ सर, आ जाओ, आ जाओ, प्लीज आ जाओ। आप जरा तालियां बजाकर। ਮਾਂ ਦੇ ਦਰ ਤੇ ਰੌਣਕਾਂ ਬੜੀਆਂ,
ਮਾਂ ਦੇ ਦਰ ਤੇ ਰੌਣਕ ਬੜੀਆਂ, ਮਾਂ ਦੇ ਦਰ ਤੇ ਰੌਣਕ ਬੜੀਆਂ।
ਚਰਨਾਂ ਦੇ ਵਿੱਚ ਸੰਗਤਾਂ ਖੜੀਆਂ।
ਚਰਨਾਂ ਦੇ ਵਿੱਚ ਸੰਗਤਾਂ ਖੜੀਆਂ, ਚਰਨਾਂ ਦੇ ਵਿੱਚ ਸੰਗਤਾਂ।
ਹਾਂ, ਮਾਂ ਦੇ ਦਰ ਤੇ ਚਰਨਾਂ ਦੇ ਵਿੱਚ ਅੱਜ ਕੋਈ ਨਾ ਆਇਆ, ਅੱਜ ਕੋਈ ਨਾ ਆਇਆ, ਅੱਜ ਕੋਈ ਨਾ ਆਇਆ ਅਕੇਲਾ, ਮਾਂ ਚਿੰਤਪੁਰਨੀ ਦਾ
ਰੌਣਕ ਬੜੀਆਂ, ਸੰਗਤਾਂ ਖੜੀਆਂ। ਮੇਲਾ ਲੱਗਿਆ, ਮਾਂ ਚਿੰਤਪੁਰਨੀ ਦਾ ਮੇਲਾ, ਮੇਲਾ ਲੱਗਿਆ ਮੇਲਾ, ਮਾਂ ਚਿੰਤਪੁਰਨੀ ਦਾ
ਮੇਲਾ। ਜਰਾ ਤਾਲੀਆਂ ਬਜਾ ਕੇ ਬੈਠੇ। ਸਾਰੇ ਹੱਥ ਉੱਚੇ ਕਰਕੇ ਜਰਾ। ਭਾਈ ਸਾਹਿਬ। ਮਾਂ ਦੇ ਸੇਵਾਦਾਰ ਪਿਆਰੇ,
ਮਾਂ ਦੇ ਸੇਵਾਦਾਰ ਪਿਆਰੇ, ਮਾਂ ਦੇ ਸੇਵਾਦਾਰ ਪਿਆਰੇ।
ਇੱਕ ਤੋਂ ਇੱਕ ਵੱਧ ਲਾਉਣ ਭੰਡਾਰੇ।
ਲੋਣ ਭੰਡਾਰੇ, ਲੋਣ ਭੰਡਾਰੇ।
ਮਾਂ ਦੇ ਸੇਵਾਦਾਰ ਇੱਕ ਤੋਂ ਇੱਕ ਵੱਧ ਕੋਈ ਪੈਸਾ ਲੱਗੇ ਨਾ, ਕੋਈ ਧੇਲਾ ਲੱਗੇ ਨਾ, ਕੋਈ ਪੈਸਾ ਲੱਗੇ ਨਾ ਧੇਲਾ, ਮਾਂ ਚਿੰਤਪੁਰਨੀ ਦਾ ਮੇਲਾ।
ਪਿਆਰੇ, ਲੋਣ ਭੰਡਾਰੇ।
ਮੇਲਾ, जरा हाथ ऊपर करके तालियां बजा के सभी।
ਮਾਂ ਦੇ ਸੇਵਾਦਾਰ ਪਿਆਰੇ,
ਸੇਵਾਦਾਰ ਪਿਆਰੇ,
ਇੱਕ ਤੋਂ ਇੱਕ ਵੱਧ ਲਾਉਣ ਭੰਡਾਰੇ,
ਇੱਕ ਤੋਂ ਇੱਕ ਵੱਧ ਲਾਉਣ ਭੰਡਾਰੇ।
ਮਾਂ ਦੇ ਸੇਵਾਦਾਰ ਇੱਕ ਤੋਂ ਇੱਕ ਵੱਧ ਲਾਉਣ ਭੰਡਾਰੇ।
ਪਿਆਰੇ,
ਕੋਈ ਪੈਸਾ ਲੱਗੇ ਨਾ, ਕੋਈ ਧੇਲਾ ਲੱਗੇ ਨਾ, ਕੋਈ ਪੈਸਾ ਲੱਗੇ ਨਾ ਧੇਲਾ, ਮਾਂ ਚਿੰਤਪੁਰਨੀ ਦਾ ਮੇਲਾ।
ਮੇਲਾ ਲੱਗਿਆ ਮੇਲਾ, ਮਾਂ ਚਿੰਤਪੁਰਨੀ ਦਾ ਮੇਲਾ।
ਮੇਲਾ ਲੱਗਿਆ ਮੇਲਾ, ਮਾਂ ਚਿੰਤਪੁਰਨੀ ਦਾ ਮੇਲਾ। सोनू मंगला जी, सोनू मंगला, वो भी स्टेज पे आ जाओ। वो पीछे बैठे हैं लोग, इनको भी बुलाओ। संजू गर्ग साहब। ये भाई साहब आइए यार, आइए प्लीज, ये माँ की आवाज है, प्लीज आ जाइए। हाँ, वेरी गुड, हाथ ऊपर करके जरा तालियां होनी चाहिए। भरनी है तो नाम की वेट मत कीजिएगा। ये माँ का दरबार है, उसका नाम सबसे ऊपर है। जो दोनों हाथ ऊपर करके जो माँ को मनाने आए हैं, हाथ ऊपर करके जरा तालियां। 1, 2, 3। ਮਾਂ ਦੇ ਦਰ ਤੇ ਰੌਣਕਾਂ ਬੜੀਆਂ,
ਮਾਂ ਦੇ ਦਰ ਤੇ ਰੌਣਕਾਂ ਬੜੀਆਂ,
ਮਾਂ ਦੇ ਦਰ ਤੇ ਰੌਣਕਾਂ ਬੜੀਆਂ,
ਮਾਂ ਦੇ ਦਰ ਤੇ ਰੌਣਕਾਂ ਬੜੀਆਂ।
ਚਰਨਾਂ ਦੇ ਵਿੱਚ ਸੰਗਤਾਂ ਖੜੀਆਂ,
ਚਰਨਾਂ ਦੇ ਵਿੱਚ ਸੰਗਤਾਂ ਖੜੀਆਂ,
ਹਰ ਚਰਨਾਂ ਦੇ ਵਿੱਚ ਸੰਗਤਾਂ ਖੜੀਆਂ,
ਚਰਨਾਂ ਦੇ ਵਿੱਚ ਸੰਗਤਾਂ ਖੜੀਆਂ।
ਅੱਜ ਕੋਈ ਨਾ ਆਇਆ, ਅੱਜ ਕੋਈ ਨਾ ਆਇਆ, ਅੱਜ ਕੋਈ ਨਾ ਆਇਆ ਅਕੇਲਾ, ਮਾਂ ਚਿੰਤਪੁਰਨੀ ਦਾ ਮੇਲਾ।
ਮੇਲਾ ਲੱਗਿਆ ਮੇਲਾ, ਮਾਂ ਚਿੰਤਪੁਰਨੀ ਦਾ ਮੇਲਾ। ਮੇਲਾ ਲੱਗਿਆ ਮੇਲਾ,
ਮਾਂ ਚਿੰਤਪੁਰਨੀ ਦਾ ਮੇਲਾ। बहुत बढ़िया, बहुत बढ़िया। जय माता दी सर, जय माता दी। ਲਵਿਸ਼ ਵੀ ਮਾਂ ਦਰ ਚੱਲ ਕੇ ਆਵੇ,
ਲਵਿਸ਼ ਵੀ ਮਾਂ ਦਰ ਚੱਲ ਕੇ ਆਵੇ,
ਲਵਿਸ਼ ਵੀ ਮਾਂ ਦਰ ਚੱਲ ਕੇ ਆਵੇ,
ਲਵਿਸ਼ ਵੀ ਮਾਂ ਦਰ ਚੱਲ ਕੇ ਆਵੇ।
ਭੇਟਾਂ ਗਾ ਕੇ ਮਾਂ ਨੂੰ ਮਨਾਵੇ,
ਭੇਟਾਂ ਗਾ ਕੇ ਮਾਂ ਨੂੰ ਮਨਾਵੇ,
ਭੇਟਾਂ ਗਾ ਕੇ ਮਾਂ ਨੂੰ ਮਨਾਵੇ,
ਭੇਟਾਂ ਗਾ ਕੇ ਮਾਂ ਨੂੰ ਮਨਾਵੇ।
ਫਿਰ ਰੰਗ ਫਿਰ ਰੰਗ ਚੜ੍ਹਦਾ ਏ, ਫਿਰ ਰੰਗ ਚੜ੍ਹਦਾ ਅਲਬੇਲਾ, ਮਾਂ ਚਿੰਤਪੁਰਨੀ ਦਾ ਮੇਲਾ। जिन भक्तों को
ਵੀਜ਼ਾ ਕੈਨੇਡਾ ਦਾ ਲੱਗ ਗਿਆ, ਕੈਨੇਡਾ ਦਾ ਵੀਜ਼ਾ। ਨਾਮ ਕੀ ਹੈ? ਪਵਨ ਦੱਦਾਹੂਰ ਜੀ। ਇੱਕ ਵਾਰੀ ਜ਼ੋਰਦਾਰ ਤਾੜੀ। ਆਪਣਾ ਪੋਸਟਰ ਰਿਲੀਜ਼ ਕਰ ਰਹੇ ਨੇ ਮਾਂ ਦੇ ਚਰਨਾਂ 'ਚ, ਮਾਂ ਦੀ ਸੱਚੀ ਸੁੱਚੀ ਜੋਤ ਦੇ ਚਰਨਾਂ ਦੇ ਵਿੱਚ। ਮਾਂ ਭਗਵਤੀ ਤੁਹਾਡੇ ਸਭਨਾਂ ਦਾ, ਜਿਹੜੇ ਜਿਹੜੇ ਚਾਹੁੰਦੇ ਨੇ ਸਾਡਾ ਕੈਨੇਡਾ ਦਾ ਵੀਜ਼ਾ ਲੱਗ ਜੇ, ਔਰ ਮਾਂ ਭਗਵਤੀ ਜ਼ਰੂਰ ਲਗਾਏਗੀ। ਬੋਲ ਸੱਚੇ ਦਰਬਾਰ ਕੀ ਜੈਕਾਰਾ ਸ਼ੇਰਾਂ ਵਾਲੀ ਜੀ ਦਾ। ਬੋਲ ਸੱਚੇ ਦਰਬਾਰ ਕੀ, ਦਰਬਾਰ ਕੀ। ਇਸ ਕਰਕੇ ਮਾਂ ਦੇ ਨਾਮ ਦੀ ਹਾਜ਼ਰੀ ਔਰ ਸਾਡੇ ਭਾਜੀ ਨੂੰ ਬਹੁਤ ਸਾਰੀ ਮੁਬਾਰਕਾਂ। ਮਾਂ ਭਗਵਤੀ ਇਸ ਭੇਟ ਨੂੰ ਚਾਰ ਚੰਨ ਲਾਵੇ, ਸਾਡੇ ਵੀਜ਼ੇ ਲਗਵਾਵੇ।
ਜੈ ਮਾਤਾ ਦੀ। ਸਾਰਿਆਂ ਤੋਂ ਪਹਿਲਾਂ ਸਾਰੇ ਭਗਤਾਂ ਨੂੰ ਮੇਰੇ ਵੱਲੋਂ ਤੇ ਸਾਡੀ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਆਈਆਂ ਹੋਈਆਂ ਤਮਾਮ ਸੰਗਤਾਂ ਦਾ ਕੋਟਨ ਕੋਟਨ ਧੰਨਵਾਦ ਕਰਦੇ ਹਾਂ ਕਿ ਜੋ ਕਿ ਸਾਨੂੰ ਲੋਕਾਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ। ਹੁਣ ਸਾਡੇ ਹੌਸਲੇ ਹੋਰ ਵੀ ਵਧੇ ਨੇ। ਅਗਲੀ ਵਾਰ ਨੂੰ ਅਸੀਂ ਇਸ ਤੋਂ ਵੀ ਵੱਡਾ ਪ੍ਰੋਗਰਾਮ ਕਰਕੇ ਲੋਕਾਂ ਦੇ ਨਾਲ, ਲੋਕਾਂ ਦੀ ਉਮੀਦ ਕਰਦੇ ਹਾਂ ਵੀ ਲੋਕਾਂ ਦੀ ਉਮੀਦ ਤੇ ਇਦੋਂ ਵੀ ਵੱਧ ਖਰੇ ਉਤਰੀਏ। ਅਸੀਂ ਲੋਕਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਇਸ ਜਾਗਰਣ ਵਿੱਚ ਮੇਰੇ ਵੱਡੇ ਵੀਰ ਪਵਨ ਦੱਦਾਹੂਰ ਦੀ ਭੇਟ ਵੀ ਰਿਲੀਜ਼ ਕੀਤੀ ਆ। ਅਸੀਂ ਸਾਰੀ ਸੰਗਤ ਨੂੰ ਕਹਿੰਦੇ ਆ ਕਿ ਵੱਧ ਤੋਂ ਵੱਧ ਇਹਨੂੰ ਲਾਈਕ ਸ਼ੇਅਰ ਕਰੋ ਤੇ ਸੁਣੋ, ਮਹਾਮਾਈ ਦੇ ਭੇਟ ਦਾ ਆਨੰਦ ਮਾਣੋ।
ਹਾਂਜੀ ਪਵਨ ਜੀ, ਪਹਿਲਾਂ ਤਾਂ ਚੈਨਲ ਵੱਲੋਂ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਔਰ ਇੱਥੇ ਤੁਹਾਡੀ ਨਵੀਂ ਭੇਟ ਕੈਨੇਡਾ ਦਾ ਵੀਜ਼ਾ ਰਿਲੀਜ਼ ਹੋਈ ਹੈ, ਕਿਵੇਂ ਮਹਿਸੂਸ ਹੋ ਰਿਹਾ?
ਬਹੁਤ ਖੁਸ਼ੀ ਦੀ ਗੱਲ ਆ। ਸਾਰਿਆਂ ਤੋਂ ਪਹਿਲਾਂ ਤਾਂ ਜੈ ਮਾਤਾ ਦੀ ਸਾਰੀ ਸੰਗਤ ਨੂੰ। ਜਿਹੜਾ ਸ਼੍ਰੀ ਦੁਰਗਾ ਭਜਨ ਮੰਡਲੀ ਵੱਲੋਂ ਜਾਗਰਣ ਕਰਵਾਇਆ, 43ਵਾਂ ਜਾਗਰਣ, ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੈ ਤੇ ਮੈਨੂੰ ਬਹੁਤ ਖੁਸ਼ੀ ਹੈ, ਬਹੁਤ ਵੱਡੀ ਖੁਸ਼ੀ ਹੈ ਕਿ ਸਮੁੱਚੀ ਭਜਨ ਮੰਡਲੀ ਵੱਲੋਂ, ਖਾਸ ਕਰਕੇ ਸਾਡੇ ਅੰਕਲ ਜੀ ਕਾਲੂ ਰਾਮ ਜੀ, ਉਹਨਾਂ ਦੀ ਸਮੁੱਚੀ ਟੀਮ ਵੱਲੋਂ ਮੇਰਾ ਭਜਨ ਰਿਲੀਜ਼ ਕੀਤਾ ਗਿਆ ਹੈ। ਅੱਜ ਰਿਲੀਜ਼ ਹੋ ਗਿਆ। ਸੰਗਤਾਂ ਵੱਲੋਂ ਬਹੁਤ ਸਾਰੀਆਂ ਵਧਾਈਆਂ ਮਿਲੀਆਂ, ਬਹੁਤ ਸਾਰਾ ਪਿਆਰ ਆਸ਼ੀਰਵਾਦ ਮਿਲਿਆ। ਤਹਿ ਦਿਲੋਂ ਧੰਨਵਾਦ ਸਾਰਿਆਂ ਦਾ, ਸਾਰੀਆਂ ਸੰਗਤਾਂ ਦਾ। ਤੇ ਮਹਾਮਾਈ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰੇ, ਸਭ ਦੀਆਂ ਝੋਲੀਆਂ ਭਰੇ ਤੇ ਇਸੇ ਤਰ੍ਹਾਂ ਮਾਂ ਮਾਈ ਆਸ਼ੀਰਵਾਦ ਬਣਾਈ ਰੱਖੇ ਤੇ ਉਹਦਾ ਗੁਣਗਾਨ ਗਾਉਂਦੇ ਰਹੀਏ।
ਆਈਡੀ ਸਾਹਿਬ, ਤੁਸੀਂ ਇੱਕ ਨਵਾਂ ਗੀਤ ਵੀ ਰਿਲੀਜ਼ ਕਰਨ ਜਾ ਰਹੇ ਹੋ। ਇਸ ਤੋਂ ਬਾਅਦ ਪਵਨ ਦੱਦਾਹੂਰ ਦਾ ਇਹ ਭੇਟ ਰਿਲੀਜ਼ ਹੋਈ ਸੀ ਔਰ ਅਸੀਂ ਦੇਖਿਆ ਕਿ ਜਿਹੜੇ ਇੱਥੇ ਮੁੱਖ ਮਹਿਮਾਨ ਵਜੋਂ ਗਾਇਕ ਆਏ ਆ, ਉਹ ਵੀ ਤੁਹਾਡੇ ਤੋਂ ਇੰਪ੍ਰੈਸ ਹੋ ਕੇ ਗਏ ਆ। ਇੱਕ ਗੀਤਕਾਰ ਵਜੋਂ ਕਿਵੇਂ ਦਾ ਮਹਿਸੂਸ ਹੋ ਰਿਹਾ ਤੁਹਾਨੂੰ?
ਬਹੁਤ ਵਧੀਆ ਲੱਗਿਆ ਜੀ। ਅੱਜ ਸਭ ਤੋਂ ਪਹਿਲਾਂ ਤਾਂ ਨਿਹਾਲ ਸਿੰਘ ਵਾਲੇ ਦੇ ਨਿਵਾਸੀਆਂ ਨੂੰ ਦੁਰਗਾ ਭਜਨ ਮੰਡਲੀ ਵੱਲੋਂ ਬਹੁਤ ਬਹੁਤ ਧੰਨਵਾਦ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰੀਆ। ਅੱਜ ਮੇਰੇ ਛੋਟੇ ਵੀਰ ਪਵਨ ਦੱਦਾਹੂਰ ਦੀ ਲੱਗ ਗਿਆ ਕੈਨੇਡਾ ਦਾ ਵੀਜ਼ਾ ਮੇਰੀ ਮਾਂ ਦੀ ਕਿਰਪਾ ਨਾਲ।
ਇਹ ਭੇਟ ਰਿਲੀਜ਼ ਹੋਈ ਹੈ ਤੇ ਅਸੀਂ ਬੇਨਤੀ ਕਰਦੇ ਹਾਂ ਸੰਗਤਾਂ ਨੂੰ ਵੀ ਇਹਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਸੁਣੋ ਜਰੂਰ, ਤੇ ਜੇ ਕੋਈ ਕਮੀ ਪੇਸ਼ੀ ਹੋਵੇ ਤਾਂ ਬੇਸ਼ੱਕ ਦੱਸਿਓ, ਕੋਈ ਚੱਕਰ ਨਹੀਂ। ਤੇ ਇਹ ਅੱਜ ਜਿਹੜੇ ਸਾਡੇ ਲਵਿਸ਼ ਲਵ ਇਹ ਆਪਣੇ ਦੁਰਗਾ ਭਜਨ ਮੰਡਲੀ ਵੱਲੋਂ ਜਿਹੜੇ ਕਲਾਕਾਰ ਬੁਲਾਏ ਗਏ ਆ, ਤੇ ਉਹਨਾਂ ਨੇ ਬਿਲਕੁਲ ਮੈਟਰ ਦੀ ਵੀ ਮੰਗ ਕੀਤੀ ਹੈ, ਤੇ ਬਿਲਕੁਲ ਆਪਾਂ ਉਹਨਾਂ ਦੀ ਮੰਗ ਤੇ ਪੂਰੇ ਖਰੇ ਉਤਰਾਂਗੇ ਜੀ।
ਜੀ।
ਜਿਵੇਂ ਅੱਗੇ ਸੰਗਤਾਂ ਦੀ ਆਪਾਂ ਮੰਗ ਤੇ ਖਰੇ ਉਤਰਦੇ ਰਹੇ ਹਾਂ, ਪੂਰੇ ਖਰੇ ਉਤਰਾਂਗੇ ਜੀ, ਪੂਰਾ ਵਧੀਆ ਦੇਵਾਂਗੇ।
ਜੈ ਮਾਤਾ।